ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਜਦੋਂ ਫੌਜੀ ਵੀਰ ਘਰ ਆਉਂਦਾ, ਮਾਂ ਆਪਣੇ ਪੁੱਤ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈ। ਦੋਸਤ, ਫੌਜੀ ਵੀਰ ਦੀਆਂ ਚਾਚੀਆਂ ਤਾਈਆਂ ਚੁੱਪ ਕਰਵਾਉਂਦੀਆਂ ਨੇ ਵੀ ਇਹ ਖੁਸ਼ੀ ਦਾ ਟਾਈਮ ਆ। ਸੱਚੀ ਦੋਸਤੋ, ਮਾਵਾਂ ਜਿੰਨਾ ਕੋਈ ਨਹੀਂ ਕਰ ਸਕਦਾ ਪੁੱਤਰਾਂ ਨੂੰ ਪਿਆਰ। ਮਾਂ ਆਪਣੇ ਪੁੱਤ ਨੂੰ ਪੱਥਰ ਜਿਹਾ ਜਿਗਰਾ ਕਰਕੇ ਤੋਰਦੀਆਂ ਨੇ ਫੌਜ ਵਿੱਚ। ਫੌਜ ਵਿੱਚ ਜਾ ਕੇ ਵੀਰ ਆਪਣੇ ਮਾਂ-ਪਿਓ ਦੇ ਸੁਪਨੇ ਪੂਰੇ ਕਰਦੇ ਨੇ। ਫੌਜ ਵਿੱਚ ਆਪਣੇ ਮਾਂ-ਪਿਓ ਤੋਂ ਦੂਰ ਰਹਿਣਾ ਕਿਹੜਾ ਸੌਖਾ ਗਾ। ਦੋਸਤੋ, ਫੌਜੀ ਵੀਰ ਆਪਣੇ ਮਾਂ-ਪਿਓ ਦੀਆਂ ਯਾਦਾਂ ਦੇ ਸਹਾਰੇ ਦਿਨ ਰਾਤ ਡਿਊਟੀ ਕਰਦੇ ਨੇ। ਫੌਜੀ ਵੀਰ ਸੇਵਾ ਤੇ ਆਪਣੇ ਦੇਸ਼ ਦੀ ਰੱਖਿਆ ਕਦੇ ਵੀ ਕਿਸੇ ਨਾਲ ਬੇਈਮਾਨੀ ਨਹੀਂ ਕਰਦੇ। ਕਿਸੇ ਇਨਸਾਨ ਦੀ ਜਾਨ ਨੂੰ ਬਚਾਉਣ ਦੇ ਲਈ ਆਪਣੀ ਜਾਨ ਕੁਰਬਾਨ ਵੀ ਕਰ ਦਿੰਦੇ ਨੇ। ਤਾਈਓ ਤਾਂ ਮਾਵਾਂ ਆਪਣੇ ਪੁੱਤਾਂ ਦਾ ਰਾਹ ਤੱਕਦੀਆਂ ਨੇ ਤੇ ਜਦੋਂ ਪੁੱਤ ਘਰ ਆਉਂਦੇ ਨੇ ਤਾਂ ਸੀਨੇ ਨਾਲ ਲਾ ਕੇ ਆਪਣੇ ਪੁੱਤ ਨੂੰ ਹੌਸਲਾ ਦਿੰਦੀਆਂ ਨੇ। ਮਾਂ ਵਾਲੀ ਥਾਂ ਕੋਈ ਹੋਰ ਨਹੀਂ ਲੈ ਸਕਦਾ। ਮਾਂ ਆਪਣੇ ਪੁੱਤ ਨੂੰ ਮਿਹਨਤ ਕਰਾ ਕੇ ਕਾਮਯਾਬੀ ਦਿਵਾਉਂਦੀ ਹੈ, ਤਾਈਓ ਪੁੱਤ ਮਾਵਾਂ ਦੇ ਸੁਪਨੇ ਪੂਰੇ ਕਰ ਦਿੰਦੇ ਨੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।